ਥਾਂ ਸਿੰਘ ਮਹਾਰਾਜ ਦੀ। ਗੁਰਬਾਣੀ ਦੇ ਵਿੱਚ ਜਿੱਦਾਂ ਫਰਮਾਨ ਆ ਨਾ ਵੀ ਅੱਠੇ ਪਹਿਰ 24 ਘੰਟੇ ਨਾਮ ਸਿਮਰਨ ਕਰਨਾ ਚਾਹੀਦਾ ਹੈ, ਹਨਾ।
ਹਾਂਜੀ।
ਤੇ ਬਾਬਾ ਬੁੱਢਾ ਸਾਹਿਬ ਜੀ, ਭਾਈ ਗੁਰਦਾਸ ਜੀ ਤੇ ਹੋਰ ਕਈ ਸਿੱਖਾਂ ਨੇ ਜਿਹੜਾ ਮੰਜੀ ਸਾਹਿਬ ਵਾਲਾ ਸਥਾਨ ਹੈ ਨਾ,
ਹਾਂਜੀ।
ਉੱਥੇ ਥੜਾ ਸਾਹਿਬ ਜੀ, ਭਾਈ ਗੁਰਦਾਸ ਜੀ ਤੇ ਹੋਰ ਕਈ ਸਿੱਖਾਂ ਨੇ ਜਿਹੜਾ ਮੰਜੀ ਸਾਹਿਬ ਵਾਲਾ ਸਥਾਨ ਹੈ ਨਾ,
ਹਾਂਜੀ।
ਉੱਥੇ ਥੜਾ ਸਾਹਿਬ ਬਣਿਆ ਜਿੱਥੇ ਬਾਰ-ਬਾਰ, ਉੱਥੇ ਗੁਰੂ ਅਰਜਨ ਦੇਵ ਮਹਾਰਾਜ ਬੈਠੇ ਸੀ ਤੇ ਇਹਨਾਂ ਨੇ ਬੇਨਤੀ ਕੀਤੀ ਸਿੱਖਾਂ ਨੇ ਵੀ ਮਹਾਰਾਜ ਹਰ ਸਿੱਖ ਤੇ ਅੱਠ ਪਹਿਰ ਜਿਹੜੇ ਆ ਵੀ ਨਾਮ ਸਿਮਰਨ ਨਹੀਂ ਜਪ ਸਕਦਾ, ਪਰਮੇਸ਼ਰ ਦਾ ਨਾਮ ਨਹੀਂ ਜਪ ਸਕਦਾ, ਇਹ ਤੇ ਹਰ ਕਿਸੇ ਦੀ ਇਹ ਅਵਸਥਾ ਨਹੀਂ ਹੁੰਦੀ, ਕਿਰਪਾ ਕਰਕੇ ਤੁਸੀਂ ਨਾ ਕੋਈ ਹੱਲ ਕਰੋ।
ਠੀਕ।
ਤੇ ਫਿਰ ਗੁਰੂ ਸਾਹਿਬ ਜੀ ਨੇ ਨਾ ਜਿਹੜਾ ਰਾਮਸਰ ਸਾਹਿਬ ਸਰੋਵਰ ਆ ਨਾ ਸ਼ਹੀਦਾਂ ਸਾਹਿਬ ਦੇ ਨਾਲ ਹੀ ਬਿਲਕੁਲ, ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੀੜ ਭਾਈ ਗੁਰਦਾਸ ਜੀ ਤੋਂ ਲਏ, ਉੱਥੇ ਬਾਣੀ ਉਚਾਰਨ ਕੀਤੀ ਸੀ ਸੁਖਮਨੀ ਸਾਹਿਬ ਦੀ। ਤੇ ਗੁਰੂ ਸਾਹਿਬ ਜੀ ਨੇ ਇਹ ਕਿਹਾ ਵੀ ਜਿਹੜਾ ਇੱਕ ਪਾਠ ਨਿਸ਼ਚੇ ਦੇ ਨਾਲ, ਇਕਾਗਰਤਾ ਦੇ ਨਾਲ ਦਿਨ ਦੇ ਵਿੱਚ ਕਰੂਗਾ ਸੁਖਮਨੀ ਸਾਹਿਬ ਦਾ, ਉਹਦਾ ਇਹ ਭਾਵ ਹੋਊਗਾ, ਇਹ ਫਲ ਪ੍ਰਾਪਤ ਮਿਲੂਗਾ ਜਿਹੜਾ 24 ਘੰਟੇ ਲਗਾਤਾਰ ਨਾਮ ਜਪਣ ਦੇ ਨਾਲ, ਅੱਠੇ ਪਹਿਰ ਨਾਮ ਜਪਣਾ ਤੇ ਇੱਕ ਸੁਖਮਨੀ ਸਾਹਿਬ ਦਾ ਪਾਠ ਦਿਨ 'ਚ ਕਰਨਾ ਬਰਾਬਰ ਆ। ਤੇ ਜੇ ਕੋਈ ਅੱਠ ਪਹਿਰ ਨਾਮ ਨਹੀਂ ਜਪ ਸਕਦਾ, ਸੁਖਮਨੀ ਸਾਹਿਬ ਦਾ ਇੱਕ ਪਾਠ ਕਰੇ। ਇਹ ਬਾਣੀ ਦਾ ਨਾਮ ਸੁਖਮਣੀ ਰੱਖਿਆ, ਸੁੱਖਾਂ ਦੀ ਮਣੀ। ਜਿੱਦਾਂ ਮੰਨਿਆ ਜਾਂਦਾ ਵੀ ਇੱਕ ਸੱਪ ਹੁੰਦਾ ਕੋਈ, ਉਹਦੀ ਮਣੀ ਹੁੰਦੀ ਆ, ਤੇ ਉਹਦੀ ਜਿਹੜੀ ਮਣੀ ਹੁੰਦੀ ਆ ਨਾ, ਉਹ ਚੰਦਰਮਾ ਦੇ ਅੱਗੇ ਜਦੋਂ ਪੂਰਨਮਾਸ਼ੀ ਹੁੰਦੀ ਨਾ, ਪੂਰਾ ਚੰਦਰਮਾ ਹੁੰਦਾ ਅਸਮਾਨ 'ਚ, ਇਦਾਂ ਲੋਕ ਕਥਾਵਾਂ 'ਚ ਹੁੰਦਾ ਆ, ਅਸਲ 'ਚ ਹੋਵੇ ਜਾਂ ਨਾ ਹੋਵੇ ਇਹ ਗੱਲ ਦਾ ਨਹੀਂ ਆਪਾਂ ਕਹਿੰਦੇ। ਤੇ ਉਹ ਆਪਣੀ ਮਣੀ ਚੰਦਰਮਾ ਦੇ ਅੱਗੇ ਰੱਖ ਕੇ ਤੇ ਫਿਰ ਉਹਨੂੰ ਨਾ ਇੱਕ ਮਹੀਨੇ ਆਪਣੇ ਜਿਹੜੇ ਜ਼ਹਿਰ ਤੋਂ ਪੀੜਾ ਹੁੰਦੀ ਨਾ, ਆਪਣੇ ਜ਼ਹਿਰ ਤੋਂ, ਉਹ ਤੋਂ ਨਿਜਾਤ ਮਿਲਦੀ ਆ, ਉਹ ਤੋਂ ਰਾਹਤ ਮਿਲਦੀ ਆ। ਸੁਖਮਨੀ ਸਾਹਿਬ ਜਿਹੜੀ ਹੈ ਵੀ ਸੁੱਖਾਂ ਦੀ ਮਣੀ ਆ, ਇਹਦੇ ਨਾਲ ਪੜ੍ਹਨੇ ਜਿਹੜੀ ਪੰਜ ਵਿਕਾਰ ਜਿਹੜੇ ਆਪਾਂ ਨੂੰ ਸਤਾਉਂਦੇ ਆ ਨਾ, ਉਹਨਾਂ ਤੋਂ ਨਿਜਾਤ ਮਿਲਦੀ ਆ ਸੁਖਮਨੀ ਸਾਹਿਬ ਦਾ ਪਾਠ ਕਰਨ ਲਈ। ਇਹਨੂੰ ਸੁਖਮਣੀ, ਸੁੱਖਾਂ ਦੀ ਮਣੀ ਕਿਹਾ ਜਾਂਦਾ। ਗੌੜੀ ਰਾਗ ਦੇ ਵਿੱਚ ਪੰਜਵੇਂ ਪਾਤਸ਼ਾਹ ਦੀ ਬਾਣੀ, 24 ਅਸ਼ਟਪਦੀਆਂ।
ਪੌੜੀ ਸੁਖਮਨੀ ਮਹੱਲਾ ਪੰਜਵਾਂ ਸ਼ਲੋਕ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਦਿ ਗੁਰੇ ਨਮः ਜੁਗਾਦਿ
ਆਦ ਨਾ, ਆਦ ਗੁਰ ਏ ਨਮः, ਇਹ ਵੱਖਰਾ ਪਾਠ ਕਰਨਾ ਹੈ।
ਆਦਿ ਗੁਰ ਏ ਨਮਹਿ, ਜੁਗਾਦਿ ਗੁਰ ਏ ਨਮਹਿ, ਸਤਿਗੁਰ ਏ ਨਮਹਿ, ਸ੍ਰੀ ਗੁਰਦੇਵ ਏ ਨਮਹਿ। ਅਸ਼ਟਪਦੀ। ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹਿ ਮਿਟਾਵੋ।
ਕਾਲ ਪੋਲਾ, ਕਾਲ, ਕਲ ਕਲੇਸ਼।
ਕਲ ਕਲੇਸ਼ ਤਨ ਮਾਹਿ ਮਿਟਾਵੋ। ਸਿਮਰੋ ਜਾਸ ਵਿਸੰਭਰ ਏਕੈ, ਨਾਮ ਜਪਤ
ਵਿਸੂ ਵਿਸੋ ਵਿਸੂ ਵਿਸੂ ਭਰ ਏਕੈ, ਨਾਲੇ ਹੌਲੀ ਪੜ੍ਹ ਬਾਈ, ਤੇਰੇ ਅੱਖਰ ਨਹੀਂ ਸਹੀ ਜਾਂਦੇ। ਵਿਸੂ ਭਰ ਏਕੈ, ਵਿਸੂ ਭਰ, ਥੋੜੀ ਕੁ ਡਰ ਦੇ।
ਵਿਸੰਭਰ। ਸਿਮਰੋ ਜਾਸ ਵਿਸੰਭਰ ਏਕੈ, ਨਾਮ ਜਪਤ ਅਗਨਤ ਅਨੇਕਾ। ਵੇਦ ਪੁਰਾਨ ਸਿਮਰਤ ਸੁਧਿਆਖਰ, ਕੀਨੇ RAM ਨਾਮ ਇਕ ਆਖਰ। ਕਿਨ ਕਾ
ਆਖਰ, ਆਖਰ, ਆਖਰ।
ਕੀਨੇ RAM ਨਾਮ ਇਕ ਆਖੀਅਰ। ਤਿਨ ਕਾ ਏਕ ਜਿਸ ਜੀਅ ਵਸਾਵੈ, ਤਾ ਕੀ ਮਹਿਮਾ ਗਣੀ ਨ ਆਵੈ। ਤਾ ਕੀ ਏਕੈ ਦਰਸ ਤੁਹਾਰੋ, ਨਾਨਕ ਉਨ ਸੰਗ ਮੋਹਿ ਉਦਾਰੋ। ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ।
ਹਾਂ, ਇਹ ਵੀ ਯਾਦ ਰੱਖੀ, ਸੁਖਮਨੀ ਚਾਰ ਵਾਰੀ ਨਾਮ ਆਉਂਦਾ ਹੈ ਬਾਣੀ ਦੇ ਵਿੱਚ। ਪਹਿਲੀ ਵਾਰੀ ਆੜਾ ਸਿਰਲੇਖ ਦੇ ਵਿੱਚ ਆਇਆ ਹੈ।
ਠੀਕ ਹੈ।
ਦੂਜੀ ਵਾਰੀ ਇੱਥੇ ਆਇਆ।
ਠੀਕ ਹੈ। ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾ ਕੈ ਮਨ ਬਿਸਰਾਮ। ਰਹਾਉ। ਪ੍ਰਭ ਕੈ ਸਿਮਰਨ ਗਰਭ ਨ ਵਸੈ, ਪ੍ਰਭ ਕੈ ਸਿਮਰਨ ਦੂਖ ਜਮ ਨਸੈ। ਪ੍ਰਭ ਕੈ ਸਿਮਰਨ ਕਾਲ ਪਰਹਰੈ, ਪ੍ਰਭ ਕੈ ਸਿਮਰਨ ਦੁਸ਼ਮਨ ਟਰੈ। ਪ੍ਰਭ ਸਿਮਰਤ ਕਛ ਬਿਘਨ ਨ ਲਾਗੈ, ਪ੍ਰਭ ਕੈ ਸਿਮਰਨ ਅਨਦਿਨ ਜਾਗੈ। ਪ੍ਰਭ ਕੈ ਸਿਮਰਨ ਭਉ ਨ ਵਿਆਪੈ, ਪ੍ਰਭ ਕੈ ਸਿਮਰਨ ਦੁਖ।
ਭਾਉ ਨਹੀਂ, ਭਉ, ਭਉ ਪੜ੍ਹਨਾ ਨਾ, ਭਾਉ ਨਹੀਂ, ਭਉ ਨਾਮ ਪ੍ਰੇਮ ਦਾ ਹੁੰਦਾ, ਭਉ ਨਾਮ ਡਰ ਦਾ ਹੁੰਦਾ, ਭਉ ਨਾ ਵਿਆਪੈ।
ਪ੍ਰਭ ਕੈ ਸਿਮਰਨ ਭਉ ਨ ਵਿਆਪੈ, ਪ੍ਰਭ ਕੈ ਸਿਮਰਨ ਦੁਖ ਨ ਸੰਤਾਪੈ। ਪ੍ਰਭ ਕਾ ਸਿਮਰਨ ਸਾਧ ਕੈ ਸੰਗ, ਸਰਬ ਨਿਧਾਨ ਨਾਨਕ ਹਰ ਰੰਗ। ਪ੍ਰਭ ਕੈ ਸਿਮਰਨ ਰਿੱਧ ਸਿੱਧ ਨੌ ਨਿਧ, ਪ੍ਰਭ ਕੈ ਸਿਮਰਨ ਗਿਆਨ ਧਿਆਨ ਤਤ ਬੁੱਧ। ਪ੍ਰਭ ਕੈ ਸਿਮਰਨ ਜਪ ਤਪ ਪੂਜਾ, ਪ੍ਰਭ ਕੈ ਸਿਮਰਨ ਬਿਨਸੈ ਦੂਜਾ। ਪ੍ਰਭ ਕੈ ਸਿਮਰਨ ਤੀਰਥ ਇਸਨਾਨੀ, ਪ੍ਰਭ ਕੈ ਸਿਮਰਨ ਦਰਗਹਿ ਮਾਨੀ। ਪ੍ਰਭ ਕੈ ਸਿਮਰਨ ਹੋਏ ਸੋ ਭਲਾ, ਪ੍ਰਭ ਕੈ ਸਿਮਰਨ ਸੁਫਲ ਫਲਾ।
ਸੋ ਫਲ, ਪੋਲਾ ਪੜ੍ਹਨਾ, ਸੋ ਫਲ ਫਲਾ।
ਸੇ ਸਿਮਰਹਿ ਪ੍ਰਭ ਕੈ ਸਿਮਰਨ ਸੋ ਫਲ ਫਲਾ। ਸੇ ਸਿਮਰਹਿ ਜਿਨ ਆਪ ਸਿਮਰਾਏ, ਨਾਨਕ ਤਾ ਕੈ ਲਾਗੋ ਪਾਏ। ਪ੍ਰਭ ਕਾ ਸਿਮਰਨ ਸਭ ਤੇ ਊਚਾ, ਪ੍ਰਭ ਕੈ ਸਿਮਰਨ ਉਧਰੈ ਮੂਚਾ।
ਮੂਚਾ।
ਪ੍ਰਭ ਕੈ ਮੂਚਾ। ਪ੍ਰਭ ਕਾ ਸਿਮਰਨ ਸਭ ਤੇ ਊਚਾ, ਪ੍ਰਭ ਕੈ ਸਿਮਰਨ ਉਧਰੇ ਮੂਚਾ। ਪ੍ਰਭ ਕੈ ਸਿਮਰਨ ਤ੍ਰਿਸ਼ਨਾ ਬੁਝੈ, ਪ੍ਰਭ ਕੈ ਸਿਮਰਨ ਸਭ ਕਿਛ ਸੁਝੈ। ਪ੍ਰਭ ਕੈ ਸਿਮਰਨ,
ਇਹ ਕੱਸ ਕੇ, ਸੁਝੈ।
ਪ੍ਰਭ ਕੈ ਸਿਮਰਨ ਸਭ ਕਿਛ ਸੁਝੈ। ਪ੍ਰਭ ਕੈ ਸਿਮਰਨ ਨਾਹੀ ਜਮ ਤਰਾਸਾ, ਪ੍ਰਭ ਕੈ ਸਿਮਰਨ ਪੂਰਨ ਆਸਾ। ਪ੍ਰਭ ਕੈ ਸਿਮਰਨ ਮਲ ਕੀ ਮਲ ਜਾਏ, ਅੰਮ੍ਰਿਤ ਨਾਮ ਰਿਦ ਮਾਹਿ ਸਮਾਏ। ਪ੍ਰਭ ਜੀ ਬਸਹਿ ਸਾਧ ਕੀ ਰਸਨਾ, ਨਾਨਕ ਜਨ ਕਾ ਦਾਸਨ ਦਸਨਾ। ਪ੍ਰਭ ਕੋ ਸਿਮਰਹਿ ਸੇ ਧਨਵੰਤੇ, ਪ੍ਰਭ ਕੋ ਸਿਮਰਹਿ ਸੇ ਪਤਿਵੰਤੇ। ਪ੍ਰਭ ਕੋ ਸਿਮਰਹਿ ਸੇ ਜਨ ਪ੍ਰਵਾਨ, ਪ੍ਰਭ ਕੋ ਸਿਮਰਹਿ ਸੇ ਪੁਰਖ ਪ੍ਰਧਾਨ। ਪ੍ਰਭ ਕੋ ਸਿਮਰਹਿ ਸੇ ਬੇਮੁਹਤਾਜੇ, ਪ੍ਰਭ ਕੋ ਸਿਮਰਹਿ ਸੇ ਸਰਬ ਕੇ ਰਾਜੇ। ਪ੍ਰਭ ਕੋ ਸਿਮਰਹਿ ਸੇ ਸੁਖ ਵਾਸੀ, ਪ੍ਰਭ ਕੋ ਸਿਮਰਹਿ ਸਦਾ ਅਬਿਨਾਸੀ। ਸਿਮਰਨ ਤੇ ਲਾਗੈ ਜਿਨ ਆਪ ਦਇਆਲਾ, ਨਾਨਕ ਜਨ ਕੀ ਮੰਗੈ ਰਵਾਲਾ। ਪ੍ਰਭ ਕੋ ਸਿਮਰਹਿ ਸੇ ਪਰਉਪਕਾਰੀ, ਪ੍ਰਭ ਕੋ ਸਿਮਰਹਿ ਤਿਨ ਸਦ ਬਲਿਹਾਰੀ। ਪ੍ਰਭ ਕੋ ਸਿਮਰਹਿ ਸੇ ਮੁਖ ਸੁਹਾਵੇ, ਪ੍ਰਭ ਕੋ ਸਿਮਰਹਿ ਤਿਨ ਸੂਖ ਬਿਹਾਵੈ। ਪ੍ਰਭ ਕੋ ਸਿਮਰਹਿ ਤਿਨ ਆਤਮ ਜੀਤਾ, ਪ੍ਰਭ ਕੋ ਸਿਮਰਹਿ ਤਿਨ ਨਿਰਮਲ ਰੀਤਾ। ਪ੍ਰਭ ਕੋ ਸਿਮਰਹਿ ਤਿਨ ਅਨਹਦ ਘਨੇਰੇ, ਪ੍ਰਭ ਕੋ ਸਿਮਰਹਿ ਬਸਹਿ ਹਰ ਨੇਰੇ। ਸੰਤ ਕਿਰਪਾ ਤੇ ਅਨਦਿਨ ਜਾਗ, ਨਾਨਕ ਸਿਮਰਨ ਪੂਰਾ ਭਾਗ। ਪ੍ਰਭ ਕੈ ਸਿਮਰਨ ਕਾਰਜ ਪੂਰੇ, ਪ੍ਰਭ ਕੈ ਸਿਮਰਨ ਕਬਹੂ ਨ ਝੂਰੇ। ਪ੍ਰਭ ਕੈ ਸਿਮਰਨ ਹਰ ਗੁਣ ਬਾਣੀ, ਪ੍ਰਭ ਕੈ ਸਿਮਰਨ ਸਹਿਜ ਸਮਾ।
ਥੋੜ੍ਹਾ ਕੱਸ ਕੇ, ਬਾਣੀ।
ਪ੍ਰਭ ਕੈ ਸਿਮਰਨ ਹਰ ਗੁਣ ਬਾਣੀ, ਪ੍ਰਭ ਕੈ ਸਿਮਰਨ ਸਹਿਜ ਸਮਾਨੀ। ਪ੍ਰਭ ਕੈ ਸਿਮਰਨ ਨਿਹਚਲ ਆਸਨ, ਪ੍ਰਭ ਕੈ ਸਿਮਰਨ ਕਮਲ ਬਿਗਾਸਨ। ਪ੍ਰਭ ਕੈ ਸਿਮਰਨ ਅਨਹਦ ਝੁਨਕਾਰ, ਸੁਖ ਪ੍ਰਭ ਸਿਮਰਨ ਕਾ ਅੰਤ ਨ ਪਾਰ। ਸਿਮਰਹਿ ਸੇ ਜਨ ਜਿਨ ਕੋ ਪ੍ਰਭ ਮਇਆ, ਨਾਨਕ ਤਿਨ ਜਨ ਸਰਣੀ ਪਿਆ। ਹਰ ਸਿਮਰਨ ਕਰ ਭਗਤ ਪ੍ਰਗਟਾਏ।
ਕਰ ਤੇ ਵਿਸ਼ਰਾਮ। ਹਰ ਸਿਮਰਨ ਕਰ ਭਗਤ ਪ੍ਰਗਟ, ਕਰ ਤੇ ਵਿਸ਼ਰਾਮ। ਹਰ ਸਿਮਰਨ ਕਰ ਭਗਤ ਪ੍ਰਗਟਾਏ।
ਹਰ ਸਿਮਰਨ ਕਰ ਭਗਤ ਪ੍ਰਗਟਾਏ। ਹਰ ਸਿਮਰਨ ਲਗ ਬੇਦ ਉਪਾਏ।
ਲਗ ਤੇ ਵਿਸ਼ਰਾਮ। ਹਰ ਸਿਮਰਨ ਲਗ ਬੇਦ ਉਪਾਏ।
ਹਰ ਸਿਮਰਨ ਲਗ ਵੇਦ ਉਪਾਏ। ਹਰ ਸਿਮਰਨ ਭਏ ਸਿੱਧ ਜਤੀ ਦਾਤੇ। ਹਰ ਸਿਮਰਨ ਨੀਚ ਚਹੁ ਕੁੰਟ ਜਾਤੇ। ਹਰ ਸਿਮਰਨ ਧਾਰੀ ਸਭ ਤਰਨਾ। ਸਿਮਰ ਸਿਮਰ ਹਰ ਕਾਰਨ ਕਰਨਾ। ਹਰ ਸਿਮਰਨ ਕੀਓ ਸਗਲ ਆਕਾਰਾ। ਹਰ ਸਿਮਰਨ ਮਹਿ ਆਪ ਨਿਰੰਕਾਰਾ। ਕਰ ਕਿਰਪਾ ਜਿਸ ਆਪ ਬੁਝਾਇਆ, ਨਾਨਕ ਗੁਰਮੁਖ ਹਰ ਸਿਮਰਨ ਤਿਨ ਪਾਇਆ।